ਮੰਦਰ ਕੋਲੇ ਚੱਲੇ।
ਉਹ ਮੰਦਰ ਕੋਲੇ ਚੱਲਦੇ ਆ, ਉੱਥੇ ਤੈਨੂੰ ਲੰਗਰ ਖਵਾਉਣ ਉੱਥੇ।
ਚੱਲ ਆ ਮਾਂ, ਸੂਟ ਲਈਏ, ਸੂਟ।
ਚੰਗਾ ਚੰਗਾ।
ਸੂਟ ਲਈਏ। 60-65 ਸਾਲ ਦੀ ਉਮਰ ਹੈ ਮਾਤਾ ਦੀ। ਜਬਰ ਜਨਾਹ ਵੀ ਹੁੰਦਾ ਇਸ ਉਮਰ ਦੇ ਵਿੱਚ ਵੀ। ਨਸ਼ੇੜੀ ਲੋਕ ਮਾਤਾ ਦੇ ਨਾਲ ਜਬਰ ਜਨਾਹ ਕਰਦੇ ਆ। ਕਈ ਸਾਲਾਂ ਤੋਂ ਇੱਥੇ ਮੰਦਿਰ ਦੇ ਬਾਹਰ ਹੀ ਸੜਕ ਦੇ ਉੱਤੇ ਹੀ ਸੌਂਦੇ ਆ। ਇੱਥੇ ਆਪਣੇ ਘਰੇ ਨਹੀਂ ਜਾਂਦੀ, ਸੜਕ ਤੇ ਰਹਿੰਦੀ ਆ ਇੱਥੇ। ਕਹਿੰਦੇ ਨੂੰਹ ਨਾਲ ਬਣਦੀ ਨੀ ਗੀ, ਇੱਕੋ ਇੱਕ ਪੁੱਤ ਸੀ, ਉਹ ਜੇਲ੍ਹ 'ਚ। 60-65 ਸਾਲ ਦੀ ਇਹ ਮਾਂ ਜਿਹਦੇ ਨਾਲ ਉਹ ਹਵਸ ਦੇ ਪੁਜਾਰੀ, ਉਹ ਦਰਿੰਦੇ ਜਬਰ ਜਨਾਹ ਕਰਦੇ। ਤੇ ਮਾਤਾ ਨੇ ਇੱਥੇ ਵੀਰੇ ਦੇ ਸਿਰ ਤੇ ਇੱਥੇ ਕਰਦ ਮਾਰੀ। ਅਗਰੈਸਿਵ ਹੋ ਜਾਂਦੀ ਹੈ ਜਦੋਂ, ਫਿਰ ਇਹਨੂੰ ਪਤਾ ਨਹੀਂ ਲੱਗਦਾ ਮੈਂ ਕੀ ਕਰਨਾ, ਕੀ ਕਹਿਣਾ, ਕੀ ਬੋਲਣਾ ਵਾ। ਕਿੱਥੇ ਜਾਣਾ ਤੂੰ?
ਮੈਂ ਤਾਂ ਇੱਥੇ।
ਨਾ ਮਾਂ, ਉਹ ਸੜਕਾਂ ਤੇ ਨਹੀਂ ਰੁਲਣ ਦੇਣਾ ਮੈਂ ਆਪਦੀ ਮਾਂ ਨੂੰ। ਇਹ ਗੱਲ ਝੂਠੀ ਆ ਮਾਂ।
ਇਹ ਮਾਤਾ ਸਾਰਾ ਦਿਨ ਸਾਰੀ ਰਾਤ ਵਿਚਾਰੀ ਇੱਥੇ ਹੀ ਪੈਂਦੀ ਆ। ਦੇਖੋ ਕੰਬਲ ਕੁੰਬਲ ਰੱਖੇ ਵੇ ਆ ਇਹਦੇ। ਇੰਨਾ ਸਿਆਲ ਗਿਆ, ਦੇਖੋ ਤੁਸੀਂ, ਇੰਨੀ ਠੰਡ ਸੀਗੀ, ਵਿਚਾਰੀ ਇੱਥੇ ਬਾਹਰ ਥੜੀ ਤੇ ਪਈ ਰਹਿੰਦੀ ਹੈ। ਮੀਂਹ ਆਵੇ, ਹਨੇਰੀ ਆਵੇ, ਕੁਛ ਵੀ ਹੋਈ ਜਾਵੇ, ਇਹਨੇ ਵਿਚਾਰੀ ਨੇ ਇੱਥੇ ਹੀ ਰਹਿਣਾ। ਬਹੁਤ ਮਾੜੇ ਹਾਲਾਤਾਂ 'ਚ ਰਹਿ ਰਹੀ ਹੈ। ਦੇਖੋ ਤੁਸੀਂ, ਆਪਾਂ ਆਪਣੇ ਜਵਾਕਾਂ ਨੂੰ ਹੀਟਰ ਲਾ ਲਾ ਕੇ ਰੱਖਦੇ ਹਾਂ ਤੇ ਇਹ ਵਿਚਾਰੀ ਵੇਖ ਲਓ ਇੰਨੇ ਸਿਆਲ 'ਚ ਇੱਥੇ ਬਾਹਰ ਪੈਂਦੀ ਹੈ ਨਾ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਅਸੀਂ ਖੜੇ ਹਾਂ ਜੀ, ਇਹ ਬਰਨਾਲੇ ਸ਼ਹਿਰ ਦੇ ਵਿੱਚ ਗੀਟੀ ਵਾਲਾ ਮੰਦਿਰ ਆ, ਬੜਾ ਮਸ਼ਹੂਰ ਮੰਦਿਰ ਆ। ਗੀਟੀ ਵਾਲੇ ਮੰਦਿਰ ਦੇ ਬਾਹਰ ਖੜੇ ਆ। ਇੱਥੇ ਪਿਛਲੇ ਕਈ ਸਾਲਾਂ ਤੋਂ ਇੱਕ ਮਾਤਾ ਬਾਹਰ ਸੜਕ ਦੇ ਉੱਤੇ ਹੀ ਸੌਂਦੀ ਆ। 60-65 ਸਾਲ ਦੀ ਉਮਰ ਆ ਮਾਤਾ ਦੀ। ਲੋਕ ਦੱਸਦੇ ਆ ਵੀ ਮਾਤਾ ਦੇ ਨਾਲ ਇੱਥੇ ਜਬਰ ਜਨਾਹ ਵੀ ਹੁੰਦਾ ਇਸ ਉਮਰ ਦੇ ਵਿੱਚ ਵੀ। ਨਸ਼ੇੜੀ ਲੋਕ ਮਾਤਾ ਦੇ ਨਾਲ ਜਬਰ ਜਨਾਹ ਕਰਦੇ ਆ। ਮਾਤਾ ਦਾ ਇੱਕ ਪੁੱਤ ਵੀ ਆ ਜਿਹੜਾ ਜੇਲ੍ਹ ਦੇ ਵਿੱਚ ਆ। ਮਾਤਾ ਦੇ ਪਰਿਵਾਰ ਦੇ ਮੈਂਬਰ ਵੀ ਇੱਥੇ ਨੇੜੇ ਤੇੜੇ ਹੀ ਰਹਿੰਦੇ ਆ, ਪਰ ਮਾਤਾ ਦੀ ਉਹਨਾਂ ਨਾਲ ਬਣਦੀ ਨਹੀਂ। ਮਾਤਾ ਕਈ ਸਾਲਾਂ ਤੋਂ ਇੱਥੇ ਮੰਦਿਰ ਦੇ ਬਾਹਰ ਹੀ ਸੜਕ ਦੇ ਉੱਤੇ ਹੀ ਸੌਂਦੇ ਆ ਇੱਥੇ। ਆਹ ਮਾਤਾ ਦਾ ਸਮਾਨ ਪਿਆ ਸਾਰਾ। ਇਵੇਂ ਹੀ ਮਾਤਾ ਆਹ ਬਾਲਣ ਬੂਲਣ ਇਕੱਠਾ ਕਰਕੇ ਆ ਭਾਂਡੇ ਟਿੰਡੇ ਤੁਸੀਂ ਦੇਖੋ ਕਿਵੇਂ ਪਏ ਨੇ। ਇੱਥੇ ਹੀ ਫੁੱਟਪਾਥ ਤੇ ਹੀ ਚਾਹੇ ਹਾੜ ਜਾਵੇ, ਸਿਆਲ ਜਾਵੇ, ਗਰਮੀ ਆ, ਠੰਡ ਆ, ਮੀਂਹ ਆ, ਇੱਥੇ ਹੀ ਜੀਵਨ ਬਤੀਤ ਕਰਦੀ ਆ। ਇੱਥੇ ਹੀ ਮਾਤਾ ਨੇ ਆਪਣੇ ਦੇਵੀ ਦੇਵਤਿਆਂ ਦੀਆਂ ਦੇਖੋ ਕਿੰਨੀਆਂ ਮੂਰਤੀਆਂ ਰੱਖੀਆਂ ਹੋਈਆਂ, ਫੋਟੋਆਂ ਪਈਆਂ ਜਿਨ੍ਹਾਂ ਦੇ ਕੋਲੇ ਪੈਂਦੀ ਆ। ਇਹੀ ਮਾਤਾ ਦਾ ਸਿੰਘਾਸਨ ਦਾ ਬਿਸਤਰਾ ਵਾ, ਆਹੀ ਮਾਤਾ ਦਾ ਜੀਵਨ ਦਾ ਸਭ ਕੁਝ ਇੱਥੇ ਹੀ ਪਿਆ ਮਾਤਾ ਦਾ। ਮਿਲਦੇ ਆ ਮਾਤਾ ਜੀ ਨੂੰ। ਮਾਤਾ ਜੀ ਇੱਥੋਂ ਚਲੇ ਗਏ ਸੀ, ਹੁਣ ਸ਼ਹਿਰ 'ਚ ਘੁੰਮਦੇ ਸੀ, ਉੱਥੋਂ ਲੈ ਕੇ ਆਂਦਾ ਮਾਤਾ ਜੀ ਨੂੰ। ਧੰਨਵਾਦ ਆ ਬਿੱਟੂ ਵੀਰ ਉਹਨਾਂ ਦਾ, ਇਹਨਾਂ ਦੀ ਪੂਰੀ ਟੀਮ ਦਾ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ, ਸਾਨੂੰ ਜਾਣਕਾਰੀ ਦਿੱਤੀ। ਮਾਤਾ ਸਤਿ ਸ੍ਰੀ ਅਕਾਲ। ਮਾਂ ਸਤਿ ਸ੍ਰੀ ਅਕਾਲ।
ਆ ਵੀਰ ਆ ਗਿਆ।
ਤੇਰੀ ਕਰ ਤੇ ਤੈਨੂੰ ਹੀ ਫੜਾਉਣਾ। ਅਰੇ ਮੇਰੇ ਘਰ ਮਾਰੀ ਨਹੀਂ ਹੁੰਦੇ ਆ ਦੇਖ। ਮੈਂ ਤਾਂ ਤੈਨੂੰ ਪਿਆਰ ਨਾਲ ਹੀ ਲੈ ਕੇ ਆ ਰਿਹਾ ਸੀ। ਅਰੇ ਆ ਉਹ ਆਏ ਬੱਚੇ, ਗੁਰਪ੍ਰੀਤ ਵੀਰ ਆਇਆ ਦੇਖ ਲੈਣ ਵਾਸਤੇ।
ਤੁਹਾਡੇ ਮਾਰੀਏ।
ਇੱਧਰ ਦੇਖ।
ਲੈ ਮਾਂ, ਪੈਸੇ ਲੈ ਲੈ ਥੋੜੇ ਜਿਹੇ, ਅਸੀਂ ਤੇਰੀ ਮਦਦ ਲਈ ਆਏ ਆ ਮਾਂ।
ਲੈ ਲੈ।
ਰੱਖ ਲੈ ਮਾਂ, 500 ਰੁਪਈਆ ਵਾ, ਰੱਖ ਲੈ ਮਾਂ।
ਮੈਨੂੰ ਘਰੋਂ ਲੈ ਕੇ ਆਏ ਨੇ, ਮੈਂ ਘਰੇ ਗਈ ਸੀ ਉੱਥੇ।
ਕੀ ਕੀ ਲੈਣਾ, ਕੀ ਲੈਣਾ, ਕੀ ਲੈਣਾ?
ਕਰੇ
ਮੈਂ ਉੱਥੇ ਘਰੇ ਗਈ ਸੀ, ਘਰੋਂ ਕਾਹਤੋਂ ਲੈ ਕੇ ਆਏ ਹੋਗੇ?
ਚਲ ਮਾਂ, ਪੈਸੇ ਰੱਖ ਲੈ।
ਆਹ ਕੰਮ ਨਹੀਂ ਹੋਣਾ, ਕੱਪੜੇ ਨਹੀਂ ਧੋਣੇ ਪਏ ਨੇ ਇੱਥੇ ਗੰਦੇ।
ਮੇਰੇ ਕਰ ਦਿਓ।
ਉਹ ਸਾਬਣ ਲੈ ਕੇ ਆਇਆ ਤੇਰੇ ਵਾਸਤੇ, ਕੱਪੜੇ ਧੋ ਲੈ।
ਮੇਰੇ ਕਰ ਦਿਓ, ਫਿਰ ਕਰ ਦੇ ਕਿਹਦੇ ਕੋਲ ਮੇਰੇ।
ਮਾਂ, ਫਿਕਰ ਨਾ ਕਰ, ਅਸੀਂ ਤੇਰੀ ਮਦਦ ਲਈ ਆਏ ਆ, ਠੀਕ ਆ? ਅਸੀਂ ਤੇਰੀ ਮਦਦ ਕਰਨ ਆਏ ਆ ਮਾਂ।
ਮੇਰੇ ਕਰ ਦਿਓ ਜੀ, ਮੇਰੇ ਕਰ ਦਿਓ।
ਦੇ ਦੇ, ਫੜਾ ਦੇ, ਕਰਦੇ ਆ।
ਕਰ ਦੇ ਦੇ ਦਿੰਨੇ ਆ, ਕਰ ਦੇ ਦੇ ਦਿੰਨੇ ਆ ਪੁੱਤ।
ਕੀਤਾ ਕਿਤੇ
ਕਿਹੜੀ ਸਬਜ਼ੀ ਕੱਟਣੀ?
ਮਾਂ, ਨਾਂ ਕੀ ਹੈ ਤੇਰਾ?
ਨਾਮ ਦੱਸ ਦੇ ਤੂੰ।
ਤੇਰਾ ਨਾਂ ਕੀ ਹੈ ਮਾਂ?
ਨਾ ਨਾਮ ਕੀ ਹੈ ਤੇਰਾ? ਨਾਮ ਤਾਂ
ਹੈ ਮਾਂ?
ਮੈਂ ਤਾਂ ਉੱਥੇ ਘਰੇ ਗਈ ਸੀ, ਮੈਂ ਤਾਂ ਉੱਥੋਂ ਘਰੇ ਲਏ ਨੇ। ਮੈਂ ਤਾਂ ਉੱਥੇ ਘਰੇ ਵਗ ਗਈ ਸੀ, ਫਿਰ ਮੈਂ ਤਾਂ ਉੱਥੇ ਘਰੇ ਗਈ ਸੀ।
ਠੀਕ ਹੈ ਮਾਂ। ਤੇਰਾ ਮੁੰਡਾ ਕਿੱਥੇ? ਮੁੰਡਾ ਕਿੱਥੇ ਤੇਰਾ? ਮੁੰਡਾ ਕਿੱਥੇ ਹੈ ਮਾਂ ਤੇਰਾ?
ਨਾ, ਮੈਂ ਤਾਂ ਇਹ ਕੰਮ ਨਹੀਂ ਕਰਿਆ, ਮੈਂ ਤਾਂ ਨਹੀਂ ਇਹ ਕੰਮ ਕਰਿਆ। ਨਹੀਂ ਮੁੰਡਾ ਨਾ, ਮੈਂ ਤਾਂ ਮੱਥਾ ਟੇਕਣ ਗਈ ਤੂੰ ਮਾਈ ਦੇ ਮੱਥਾ ਟੇਕਣ ਗਈ।
ਠੀਕ ਆ, ਠੀਕ ਆ, ਠੀਕ ਆ ਮਾਂ। ਤੇਰਾ ਮੁੰਡਾ ਕਿੱਥੇ ਆ ਮਾਂ? ਮੁੰਡਾ ਜੇਲ੍ਹ 'ਚ ਆ ਮਾਂ? ਹੈ?
ਦੱਸ ਦੇ।
ਤੇਰੀ ਨੂੰਹ ਕਿੱਥੇ ਆ? ਆ ਨੂੰਹ ਆਈ ਖੜੀ ਤੇਰੀ, ਆ ਦੇ, ਆ ਦੇਖ, ਤੇਰਾ ਸਮਾਨ ਚੱਕ ਕੇ ਲੈ ਕੇ ਚੱਲੀ ਹੈ ਸਾਰਾ ਉਹ।
ਨੂੰ ਕਿੱਥੇ ਤੇਰੀ? ਉਹਦੇ ਖੜੀ।
ਇਹ ਮਾਤਾ ਦੀ ਵਿਰਾਸਤ ਆ ਜੀ। ਇੱਥੇ ਮਾਤਾ ਕਿੰਨੇ ਸਾਲ ਹੋ ਗਏ ਹੋਣੇ ਬਿੱਟੂ ਵੀਰੇ ਇੱਥੇ?
ਇਹਨਾਂ ਨੂੰ ਬਾਈ ਜੀ ਹੋ ਗਏ ਘੱਟੋ ਘੱਟ 7 ਸਾਲ ਜੀ।
7 ਸਾਲ ਹੋ ਗਏ ਇੱਥੇ ਰਹਿੰਦੀ ਨੂੰ, ਆ ਜਗ੍ਹਾ ਤੇ ਪੈਂਦੀ ਏਦਾਂ ਹੀ, ਤੇ ਬਾਜ਼ਾਰ 'ਚ ਦਿਨੇ ਘੁੰਮੀ ਜਾਂਦੀ ਆ,
ਹਾਂਜੀ ਬਾਈ, ਇੱਥੇ। ਹਾਂਜੀ ਹਾਂਜੀ ਬਾਈ। ਬਾਜ਼ਾਰ 'ਚ ਬਾਈ ਥੋੜਾ ਬਹੁਤਾ ਜਾਇਆ ਆਉਂਦੀ ਹੈਗੀ, ਫਿਰ ਉਸ ਤੋਂ ਬਾਅਦ ਇਹਨੇ ਇੱਥੇ ਹੀ ਪੈਣਾ।
ਇੱਥੇ ਪਈ ਰਹਿੰਦੀ,
ਠੰਡ ਹੋਵੇ, ਮੀਂਹ ਹੋਵੇ, ਹਨੇਰੀ ਹੋਵੇ, ਇੱਥੇ ਹੀ ਰਹਿੰਦੀ ਹੈ ਬਾਈ।
ਇੱਥੇ ਸੌਂਦੀ ਆ।
ਇਹਦੇ ਨਾਲ ਦੇਖੋ।
60-65 ਸਾਲ ਦੀ ਇਹ ਮਾਂ, ਜਿਹਦੇ ਨਾਲ ਉਹ ਹਬਸ ਦੇ ਪੁਜਾਰੀ, ਉਹ ਦਰਿੰਦੇ ਜ਼ਬਰ ਜਨਾਹ ਕਰਦੇ ਆ।
ਰੂਬੀ ਆਂਟੀ।
ਰੂਬੀ ਆਂਟੀ ਕਹਿੰਦੇ ਸਾਰੇ ਇਹਨੂੰ। ਰੂਬੀ ਮਾਤਾ ਅੱਜ 65 ਸਾਲ ਦੀ ਉਮਰ ਦੇ ਕਰੀਬ ਆ, ਪਰ ਅੱਜ ਵੀ ਉਹ ਸੜਕ ਤੇ ਪੈਂਦੀ ਆ, ਫੁੱਟਪਾਥ ਤੇ ਸੌਂਦੀ। ਧੰਨਵਾਦ ਆ ਘੱਟੋ ਘੱਟ ਮੰਦਿਰ ਕਮੇਟੀ ਦਾ, ਜਿਹੜੇ ਉਹਨੂੰ ਇੱਥੇ ਪੈਣ ਨੂੰ ਫਿਰ ਵੀ ਜਗ੍ਹਾ ਦੇ ਰਹੇ ਨੇ। ਇੱਥੇ ਉਹਨੂੰ ਇੱਕ ਆਸਰਾ ਮਿਲਿਆ ਇਸ ਥੜੇ ਦੇ ਉੱਤੇ, ਉਹ ਆਪਣਾ ਇੱਕ ਘਰ ਸਮਝ ਕੇ ਇੱਥੇ ਰਹਿ ਰਹੀ ਹੈ। ਸ਼ਹਿਰ ਵਾਸੀ, ਮੁਹੱਲਾ ਵਾਸੀ, ਦੁਕਾਨਦਾਰ ਉਹਨੂੰ ਜਿਹੜੀ ਵੀ ਚੀਜ਼ ਦੀ ਲੋੜ ਹੁੰਦੀ ਹੈ, ਕੋਈ ਰੋਟੀ ਪਾਣੀ, ਲੀੜਾ ਕੱਪੜਾ, ਦਵਾਈ ਦਾਰੂ, ਸਾਰੇ ਮਦਦ ਕਰਦੇ ਨੇ।
ਪਿੰਟੂ ਕਿੱਥੇ ਆ? ਉਹ ਦੁਕਾਨ ਖੋਲੀ।
ਪਰ ਕਰਮਾਂ ਦੀ ਕੁਛ ਗੱਲ ਆ ਵੀ ਮਾਂ ਦਾ ਪੁੱਤ ਉਮਰ ਕੈਦ ਹੋ ਗਈ, ਜੇਲ੍ਹ ਚਲਿਆ ਗਿਆ, ਤੇ ਮਾਂ ਆਪਣੇ ਘਰੇ ਨਹੀਂ ਜਾਂਦੀ, ਸੜਕ ਤੇ ਰਹਿੰਦੀ ਹੈ ਇੱਥੇ। ਕਹਿੰਦੇ ਨੂੰਹ ਨਾਲ ਬਣਦੀ ਨੀ ਗੀ, ਇੱਕੋ ਇੱਕ ਪੁੱਤ ਸੀ, ਉਹ ਜੇਲ੍ਹ 'ਚ ਆ। ਮਾਂ ਰੂਬੀ, ਰੂਬੀ ਮਾਤਾ, ਮਾਤਾ ਤੇਰਾ ਨਾਂ ਕੀ ਹੈ? ਰੂਬੀ ਆ? ਰੂਬੀ ਮਾਤਾ, ਰੂਬੀ ਮਾਂ ਗੱਲ ਸੁਣ, ਆਹ ਪੰਡ ਜੀ ਲੈ ਜਾਈਏ ਕੱਪੜਿਆਂ ਲਈ ਅਸੀਂ, ਆਹ ਚੱਕ ਕੇ ਗੱਡੀ 'ਚ ਰੱਖ ਲਓ ਯਾਰ, ਆਹ ਲੈ ਜਾਈਏ, ਆਹ ਲੈ ਜਾਓ ਗੱਡੀ 'ਚ ਰੱਖੋ, ਚੱਕ ਕੇ ਗੱਡੀ 'ਚ ਰੱਖੋ, ਆਹ ਚੱਕ ਕੇ ਕੱਪੜੇ।
ਹਟ ਜਾ, ਹਟ ਜਾ, ਕੱਪੜੇ ਤਾਂ ਫੇਰ ਹਟ ਰਹਿੰਦਾ ਰਹਿੰਦਾ ਤਾਂ ਨਹੀਂ ਰਹਿੰਦਾ, ਸਾਡੇ ਕੱਪੜੇ ਨੇ ਰਹਿੰਦਾ।
ਨਹੀਂ ਨਹੀਂ, ਮੈਂ ਲੈ ਕੇ ਨਹੀਂ ਨਹੀਂ, ਲੈ ਕੇ ਜਾਣਾ। ਉਹ ਲੈ ਕੇ
ਬੇਬੇ, ਬੇਬੇ, ਆ ਪੈਸੇ ਪਏ ਆ, ਪੈਸੇ।
ਕਿਉਂ ਜਾਣਾ ਕਿ ਤੁਹਾਡਾ?
ਉਹ ਪੈਸੇ ਲੱਭ ਗਏ।
ਉਹ ਮਾਂ, ਤੇਰੇ ਪੈਸੇ ਆ, ਪੈਸੇ ਕਿਹਨੇ ਰੱਖੇ ਇੱਥੇ? ਓਏ ਰੂਬੀ,
ਇਹ ਤਾਂ ਪੈਸੇ ਤਾਂ ਨਹੀਂ ਤੇਰੇ ਬੇਬੇ, ਆ ਲੱਗਦਾ ਮੈਨੂੰ ਵੀ ਇਹ ਚ ਹੈ।
ਹੈ ਮਾਂ, ਆ ਪੈਸੇ ਇੰਨੇ ਰੱਖੇ ਹੋਏ ਆ, ਪੈਸੇ ਗਲੀ ਜਾਂਦੇ ਪਏ, ਕੀ ਕਰਨੇ ਪੈਸੇ ਤੂੰ? ਹੈ ਮਾਂ, ਕੁੜੇ ਮਾਂ, ਦੇਖੋ ਇਹ ਮਾਂ ਦੇ ਸਿਰਹਾਣੇ ਕਿੰਨਾ ਕੁਛ ਪਿਆ, ਐਂ ਖਰਾਬ ਹੋਈ ਜਾਂਦਾ ਖੰਡ ਦਾ।
ਪੈਸੇ ਤਾਂ ਹੈਗੇ, ਪੈਸੇ ਤਾਂ
ਤੇਰਾ ਨਾ ਅਸੀਂ ਪੁੱਤ ਬਣ ਕੇ ਆਏ ਆ, ਸੇਵਾ ਕਰਨ ਆਏ ਆ, ਸੇਵਾ ਕਰਨ ਆਏ ਆ ਮਾਂ ਤੇਰੀ।
ਹੱਥ ਨਾ ਲਾ ਮੇਰੇ ਨਾਲ, ਹੱਥ ਲਾ ਕੇ ਹੱਥ ਨਾਲ
ਉਹ ਸੀ
ਚੰਗਾ ਨਹੀਂ
ਪੈਰਾਂ ਨੂੰ ਤਾਂ ਲਾ
ਤੇਰਾ ਵੱਡਾ ਮੁੰਡਾ
ਲਾਉਣਾ
ਸਕਦੇ ਹਾਂ ਅਸੀਂ।
ਗਾ ਗੁਰਪ੍ਰੀਤ, ਇਹ ਵੱਡਾ ਮੁੰਡਾ ਤੇਰਾ।
ਮਾਂ, ਤੇਰਾ ਪੁੱਤ ਜੇਲ੍ਹ ਚਲਾ ਗਿਆ ਹੈ।
ਹਾਂ,
ਹੈ ਮਾਂ?
ਲਿਆ ਮੇਰੇ ਪੈਸੇ ਮੈਨੂੰ
ਆ ਲੈ ਫੜ।
ਦੇਖੋ, ਮਾਤਾ ਨੂੰ ਮਨਾਉਣ ਵਾਸਤੇ ਵੀਰੇ ਹੁਣੀ ਉੱਥੇ ਗਏ ਤੇ ਮਾਤਾ ਨੇ ਇੱਥੇ ਵੀਰੇ ਦੇ ਸਿਰ ਤੇ ਇੱਥੇ
ਮੰਦਰ ਕੋਲ ਇੰਨੇ ਹੀ ਵੀ
ਮੇਰੇ ਕਰ ਮੇਰੇ ਕਰ ਖੋਲੀ ਲੈ
ਕਰਦ ਮਾਰੀ। ਅਗਰੈਸਿਵ ਹੋ ਜਾਂਦੀ ਹੈ ਜਦੋਂ, ਫਿਰ ਇਹਨੂੰ ਪਤਾ ਨਹੀਂ ਲੱਗਦਾ ਮੈਂ ਕੀ ਕਰਨਾ, ਕੀ ਕਹਿਣਾ, ਕੀ ਬੋਲਣਾ ਵਾ। ਕੋਈ ਸੋਝੀ ਬੋਝੀ ਨਹੀਂ ਰਹਿੰਦੀ ਮਾਤਾ ਨੂੰ। ਅੱਜ ਇਸ ਮਾਂ ਦੀ ਜੇ ਹਾਲਤ ਦੇਖੀਏ, ਮਾਂ ਦੀ ਇਹ ਦੁਰਦਸ਼ਾ ਦੇਖੀਏ ਅਸੀਂ, ਤਾਂ ਕੀ ਸਾਡੇ ਸਮਾਜ ਦੇ ਵਿੱਚ ਅੱਜ ਸਾਡੀਆਂ ਮਾਵਾਂ ਦੀ ਇਸ ਤਰ੍ਹਾਂ ਦੀ ਹਾਲਤ ਦੇ ਵਿੱਚ ਜ਼ਿੰਦਗੀ ਬਤੀਤ ਹੋਣੀ ਚਾਹੀਦੀ ਹੈ? ਤੇ ਇਹ ਮਾਂ 8-9 ਸਾਲਾਂ ਤੋਂ ਨਰਕ ਕੱਟ ਰਹੀ ਆ। ਇੱਥੇ ਸਿਸਟਮ ਕਿੱਥੇ ਆ ਸਾਡਾ? ਡੀਸੀ ਸਾਹਿਬ ਦੇ ਅਧਿਕਾਰ ਹੇਠ ਆਉਂਦਾ, ਜੇ ਕੋਈ ਸੀਨੀਅਰ ਸਿਟੀਜ਼ਨ ਇਦਾਂ ਦੀ ਜ਼ਿੰਦਗੀ ਬਤੀਤ ਕਰਦਾ ਤਾਂ ਸੀਨੀਅਰ ਸਿਟੀਜ਼ਨ ਵਾਸਤੇ ਵੀ ਕੋਈ ਪ੍ਰਬੰਧ ਨਹੀਂ ਕੀਤੇ ਗਏ ਅੱਜ ਤੱਕ, ਜਿੱਥੇ ਇਹਨਾਂ ਮਾਵਾਂ ਦੀ ਸਾਂਭ ਸੰਭਾਲ ਹੋ ਸਕੇ,
ਕਰਦ ਲੈਣ ਗਈ ਆ ਆਪਦੀ। ਆ ਮੰਦਰ ਵਾਲੇ ਕਰਦ ਲੈ ਕੇ ਜਾਂਦੇ।
ਮਾੜੀ ਗੌਰ ਰੱਖ।
ਇਹਨਾਂ ਨੂੰ ਦਰ ਦਰ ਦੀਆਂ ਠੋਕਰਾਂ ਖਾਣੀਆਂ ਨਾ ਪੈਣ। ਕਿਉਂ ਸਾਡੇ ਅੱਜ ਸਮਾਜ ਦੇ ਵਿੱਚ ਸਾਨੂੰ ਇਸ ਤਰ੍ਹਾਂ ਦੀਆਂ ਤਸਵੀਰਾਂ ਦੇਖਣ ਨੂੰ ਮਿਲਦੀਆਂ?
ਤੁਸੀਂ ਕਰ ਲਓ, ਤੁਸੀਂ ਲੈ ਜਾਂਦੇ ਹੋ ਮੰਗ ਕੇ,
ਇਹ ਮਾਂ 60 ਤੋਂ 65 ਸਾਲ ਦੀ ਉਮਰ ਆ।
ਤੁਸੀਂ ਸੱਸ ਵਾਸਤੇ ਲੈ ਕੇ ਗਏ।
ਮਹੱਲਾ ਨਿਵਾਸੀ ਦੱਸਦੇ, ਆਂਢ ਗੁਆਂਢ ਦੇ ਲੋਕ ਦੱਸਦੇ ਆ ਵੀ ਇਸ ਮਾਂ ਦੇ ਨਾਲ ਜ਼ਬਰ ਜਨਾਹ ਹੁੰਦਾ ਇੱਥੇ। ਇੱਕ ਵਾਰੀ ਨਹੀਂ, ਹਜ਼ਾਰਾਂ ਵਾਰ ਨਸ਼ੇੜੀ ਮਾਂ ਨੂੰ ਇਸ ਨੂੰ ਰਾਤ ਨੂੰ ਆ ਕੇ ਇਹਦੇ ਜਿਸਮ ਨੂੰ ਚੂੰਡਦੇ ਆ। ਤਾਂ ਫਿਰ ਅਸੀਂ ਇਸ ਸੱਭਿਅ ਸਮਾਜ ਦੀ ਗੱਲ ਕਰਦੇ ਆ, ਅਸੀਂ ਬਾਬੇ ਨਾਨਕ ਦੇ ਘਰ ਦੀ ਗੱਲ ਕਰਦੇ ਆ, ਅਸੀਂ ਪੰਜਾਬ ਦੀ ਗੱਲ ਕਰਦੇ ਆ ਜਿਹੜਾ ਅੰਨਦਾਤਾ ਕਹਾਉਂਦਾ। ਪਰ ਅੱਜ ਸਾਡੇ ਪੰਜਾਬ ਦੇ ਵਿੱਚ ਇਹਨਾਂ ਹਾਲਾਤਾਂ ਦੇ ਵਿੱਚ ਮਾਵਾਂ ਰਹਿ ਰਹੀਆਂ। ਪਰ ਅਸੀਂ ਭਾਗਾਂ ਵਾਲੇ ਆ, ਸਾਨੂੰ ਗੁਰੂ ਨੇ ਕਿਰਪਾ ਕਰੀ ਹੈ, ਸੱਚੇ ਪਾਤਸ਼ਾਹ ਨੇ ਮਿਹਰ ਕਰੀ ਆ, ਅਸੀਂ ਵਡਭਾਗੇ ਆ, ਸਾਨੂੰ ਅੱਜ ਇਸ ਮਾਂ ਦੀ ਸੇਵਾ ਦਾ ਮੌਕਾ ਮਿਲਿਆ। ਮਾਤਾ ਜੀ ਨੂੰ ਅਸੀਂ ਆਪਣੇ ਨਾਲ supneya da ghar ਲੈ ਕੇ ਚੱਲੇ ਆ ਹਸਨਪੁਰ, ਜਿੱਥੇ ਘੱਟੋ ਘੱਟ ਮਾਂ ਇੱਕ ਇੱਜ਼ਤ ਤੇ ਮਾਣ ਸਤਿਕਾਰ ਭਰੀ ਜ਼ਿੰਦਗੀ ਬਤੀਤ ਕਰੂਗੀ।
ਜਾ ਉੱਥੇ ਘਰੇ ਜਾ, ਮੇਰੀ ਕਰਦ ਲੈ ਕੇ
ਇੱਥੇ ਮਾਂ ਨੂੰ ਸੜਕਾਂ ਤੇ ਦਰ ਦਰ ਦੀਆਂ ਠੋਕਰਾਂ ਨਹੀਂ ਖਾਣੀਆਂ ਪੈਣਗੀਆਂ।
ਮੇਰੇ ਕੋਲ ਹੀ ਕਰ
ਇੱਥੇ ਮਾਂ ਨੂੰ 65 ਸਾਲ ਦੀ ਉਮਰ ਦੇ ਵਿੱਚ ਦਰਿੰਦਗੀ ਦਾ ਸ਼ਿਕਾਰ ਨਹੀਂ ਉੱਥੇ ਹੋਣਾ ਪਊਗਾ।
ਉੱਥੇ ਮੇਰੀ ਕਰਦ ਲੈ ਕੇ ਦੇ, ਮੇਰੀ ਕਰਦ ਆਖਰੀ ਇੱਕ ਵਾਰੀ ਮੇਰੀ ਕਰਦ
ਇਸ ਮਾਂ ਦੀ ਇੱਜ਼ਤ ਨੂੰ ਤਾਰ-ਤਾਰ ਨਹੀਂ ਹੋਣਾ
ਕੋਈ ਨਾ ਦੇ
ਮੇਰੀ ਆ।
ਪਊਗਾ।
ਉਹ ਦੇ ਦੇ।
ਅਰਦਾਸ ਕਰਿਓ ਤੁਸੀਂ ਵੀ, ਵੀ ਅਸੀਂ ਆਪਣੀ ਮਾਂ ਦੀ ਸੇਵਾ ਕਰ ਸਕੀਏ। ਮਤਲਬ ਇਹਨਾਂ ਸਾਰੇ ਵੀਰਾਂ ਦਾ ਧੰਨਵਾਦ ਆ ਜਿਨ੍ਹਾਂ ਨੇ ਘੱਟੋ ਘੱਟ ਹਾਰਾ ਨਾਰਾ ਤਾਂ ਮਾਰਿਆ। ਇਸ ਮਾਂ ਬਾਰੇ ਸਾਨੂੰ ਵੀ ਲੰਬੇ ਸਮੇਂ ਤੋਂ ਸੁਨੇਹਾ ਮਿਲਦਾ ਸੀ, ਪਰ ਸਾਡੇ ਕੋਲ ਬੀਬੀਆਂ ਨੂੰ ਰੱਖਣ ਦੀ ਪਿੱਛੇ ਜਗ੍ਹਾ ਨਹੀਂ ਸੀ। ਤੁਸੀਂ ਸਾਰੇ ਦੇਖਦੇ ਹੋ supneya da ghar ਵਿੱਚ ਇੱਕ ਵੀ ਮੰਜਾ ਲੱਗਣ ਦੀ ਜਗ੍ਹਾ ਨਹੀਂ ਸੀ। ਅਸੀਂ 2 ਕੁ ਮਹੀਨੇ ਪਹਿਲਾਂ ਹੀ ਬੀਬੀਆਂ ਨੂੰ ਸ਼ਿਫਟ ਕੀਤਾ ਨਵੀਂ ਬਿਲਡਿੰਗ 'ਚ, ਤੇ ਅੱਜ ਅਸੀਂ ਇਸ ਮਾਂ ਨੂੰ ਲੈਣ ਲਈ ਪਹੁੰਚੇ ਆ। ਨਾਲ ਮੇਰੇ ਸਾਡੀ ਟੀਮ ਦੀ ਮੈਂਬਰ ਸਤਵੀਰ ਕੌਰ ਭੈਣ ਆ ਤੇ ਨਾਲ ਸਾਡੀ ਸਹਿਜ ਆ, ਤੇ ਅਸੀਂ ਇਸ ਮਾਂ ਨੂੰ ਆਪਣੇ ਨਾਲ ਲੈ ਕੇ ਚੱਲੇ ਆ। ਆਪਣੇ ਆਸ-ਪਾਸ ਭਰਾਵੋ ਖਿਆਲ ਰੱਖੋ, ਭਰਾਵੋ ਤੇ ਭੈਣੋ, ਇਨਸਾਨ ਹੋਣ ਦਾ ਫਰਜ਼ ਨਿਭਾਵੋ ਜ਼ਰੂਰ। ਜਦੋਂ ਤੁਹਾਡੇ ਘਰੇ ਕੋਈ ਵੋਟਾਂ ਮੰਗਣ ਵਾਲੇ ਆਉਂਦੇ ਆ, ਉਹਨਾਂ ਨੂੰ ਸਵਾਲ ਜ਼ਰੂਰ ਪੁੱਛਿਓ ਵੀ ਇਸ ਮਹੱਲੇ ਦੇ ਵਿੱਚ ਇੱਕ ਔਰਤ ਰਹਿੰਦੀ ਸੀ ਪਿਛਲੇ 7 ਸਾਲਾਂ ਤੋਂ, ਸੜਕ ਤੇ ਰਹਿੰਦੀ ਸੀ, ਅਸੀਂ ਤਾਂ ਆਪਣੇ ਘਰ 'ਚ ਰਹਿੰਦੇ ਆ, ਸਾਡੇ ਕੋਲ ਤਾਂ ਆਲਣਾ ਹੈਗਾ, ਉਹ 7 ਸਾਲ ਨਰਕ ਕੱਟਦੀ ਰਹੀ ਇੱਥੇ, ਕਿਸੇ ਨੇ ਉਹਦੀ ਬਾਂਹ ਕਿਉਂ ਨਹੀਂ ਫੜੀ? ਸਾਡਾ ਇਹ ਵੋਟ ਤੰਤਰ ਆ ਕਿ ਲੋਕਤੰਤਰ ਆ? ਇਹ ਸਿਸਟਮ ਆ ਸਾਡਾ ਕਾਹਦੇ ਲਈ ਬਣਿਆ ਵਾ? ਆਪਣਿਆਂ ਨੂੰ ਅੰਨਾ ਵੰਡੇ ਰਿਉੜੀਆਂ ਮੁੜ ਮੁੜ ਘਰਦਿਆਂ ਨੂੰ ਦੇਵੇ, ਵੱਡਾ ਹੋਰ ਵੱਡਾ ਹੋਈ ਜਾਂਦਾ, ਛੋਟਾ ਛੋਟੇ ਤੋਂ ਵੀ ਛੋਟਾ ਹੋਈ ਜਾਂਦਾ, ਉਹਦੀ ਤਾਂ ਇੱਜ਼ਤ ਹੀ ਤਾਰ-ਤਾਰ ਹੋਈ ਜਾਂਦੀ ਹੈ। ਬਾਕੀ ਮਾਂ ਦੇ ਪੇਕੇ ਵੀ ਹੋਣਗੇ, ਮਾਂ ਦੀਆਂ ਭੈਣਾਂ ਵੀ ਹੋਣਗੀਆਂ, ਮਾਂ ਦੇ ਭਰਾ ਵੀ ਹੋਣਗੇ, ਮਾਮੇ ਮਾਸੀਆਂ ਵੀ ਹੋਣਗੀਆਂ, ਦਿਓਰ ਜੇਠ ਜਠਾਣੀਆਂ ਵੀ ਹੋਣਗੀਆਂ। ਕਿੱਥੇ ਗਿਆ ਉਹ ਸਾਰਾ ਰਿਸ਼ਤੇਦਾਰੀਆਂ ਦਾ ਉਹ ਕੁਨਬਾ ਕਿੱਧਰ ਚਲਿਆ ਗਿਆ? ਉਹ ਸੁੱਖ ਦੇ ਵਿੱਚ ਤਾਂ ਆ ਕੇ ਬਹੁਤ ਨੱਚਦੇ ਆ ਡੀਜੇ ਤੇ, ਦੁੱਖ 'ਚ ਕੋਈ ਨਹੀਂ ਪੁੱਛਦਾ। ਇਹ ਸਾਡੇ ਸਮਾਜ ਦੀ ਅੱਜ ਦੀ ਇੱਕ ਕੌੜੀ ਤੇ ਸੌੜੀ ਸੋਚ ਦਾ ਨਤੀਜਾ ਵੀ ਇਸ ਮਾਂ ਨੇ 7-8 ਸਾਲ ਇਹ ਫੁੱਟਪਾਥ ਤੇ ਗੁਜ਼ਾਰੇ, ਬਰਨਾਲੇ ਵਰਗੇ ਸ਼ਹਿਰ ਦੇ ਵਿੱਚ ਫੁੱਟਪਾਥ ਤੇ ਗੁਜ਼ਾਰੇ।
ਉਹ ਤਾਂ ਕਰ ਲੈ ਕੇ ਦੋ ਉੱਥੇ ਮੇਰੇ ਕਰ ਲੈ ਕੇ, ਮੇਰੇ ਕਰ ਲੈ ਕਰਾਂ ਕਿ ਤੂੰ ਕੀ ਕਰਦੀ ਆ?
ਮਾਂ ਤੁਰੇ ਰੁੱਬੀ, ਤੁਰੇ ਰੁੱਬੀ, ਗੱਲ ਤਾਂ ਸੁਣ, ਗੱਲ ਸੁਣ, ਗੱਲ ਸੁਣ, ਗੁੱਸਾ ਨਾ ਕਰ, ਗੁੱਸਾ ਨਾ ਕਰ।
ਮੈਂ ਬਾਈ ਉੱਥੇ ਗਈ ਸੀ, ਮੈਂ ਘਰੇ, ਮੈਂ ਘਰੇ ਗਈ ਸੀ ਉੱਥੇ।
ਗੱਡੀ 'ਚ ਪਈ ਆ।
ਮੈਨੂੰ ਮਾਂ ਤੇਰੇ ਪੁੱਤ ਨੇ ਭੇਜਿਆ।
ਬਾਬਾ ਜੀ, ਮੈਂ ਤਾਂ ਜਾਂਦੀ ਬਾਬਾ ਮੈਂ ਤਾਂ ਇੱਥੇ ਠੀਕ ਨਾ
ਹਾਂ, ਕਿੱਥੇ ਜਾਣਾ ਤੂੰ? ਨਾ ਮਾਂ, ਸੜਕਾਂ ਤੇ ਨਹੀਂ ਰੋਲਣ ਦੇਣਾ ਮੈਂ ਆਪਦੀ ਮਾਂ ਨੂੰ।
ਨਾ।
ਇਹ ਗੱਲ ਝੂਠੀ ਆ ਮਾਂ, ਅਸੀਂ ਸੜਕਾਂ ਤੇ ਨਹੀਂ ਰੋਲਣ ਦੇਣਾ ਮਾਂ ਨੂੰ।
ਆਹ ਸੂਟ ਤੈਨੂੰ ਨਵਾਂ ਸਮਾ ਕੇ ਦੇ ਦੂ ਗੁਰਪ੍ਰੀਤ ਵੀਰਾ, ਸਾਰਾ ਦਿਨ ਤੂੰ ਕੱਪੜੇ ਧੋਂਦੇ ਨੇ।
ਸੂਟ ਵਧੀਆ ਫੁੱਲਾਂ ਵਾਲਾ ਸੂਟ, ਵਧੀਆ ਕੱਟਵੀਂ ਜੁੱਤੀ, ਨਹੁੰ ਪਾਲਸ਼, ਨਾਲੇ ਬੰਗਾ, ਨਾਲੇ ਪਰਾਂਦੀ।
ਹੋਰ ਠੀਕ ਹੈ।
ਤੂੰ ਦੇਖੀ ਤੇ ਚੱਲੀ ਰੂਬੀ ਮਾਤਾ, ਤੈਨੂੰ ਸਾਰਾ ਕੁਝ ਲਿਆ ਕੇ ਦੇਣਾ ਸੀ।
ਆਹ ਗੁਰਪ੍ਰੀਤ ਵੀਰਾ ਆਏਗਾ ਸਪੈਸ਼ਲ।
ਐਨਕਾਂ ਲੱਗੀਆਂ ਹੋਣਗੀਆਂ ਮੇਰੀ ਮਾਂ ਦੇ, ਕਿੰਨੀ ਸੋਹਣੀ ਲੱਗੂਗੀ ਬੇਬੇ ਮੇਰੀ। ਮੇਰੀ ਮੰਮੀ ਦਾ ਨਾਂ ਸੁਖਦਰਸ਼ਨ ਕੌਰ ਆ, ਤੇਰੇ ਕੁ ਜਿੱਡੀ ਹੋਈ ਆ, ਜਮਾਂ ਹੀ ਤੇਰੇ ਵਰਗੀ ਆ। ਸੱਚੀ ਕਹਿੰਦਾ, ਮੈਂ ਤੈਨੂੰ ਮਿਲਾਉਂਗਾ,
ਆ ਦੋਨੇ ਕਿਤੇ ਭੈਣਾਂ ਹੀ ਲੱਗਣਗੀਆਂ ਜਮਾਂ।
ਫਿਰ ਬਾਈ ਆਪਾਂ ਦਿਖਾਈ ਲਿਆਉਣੇ ਇਹਨਾਂ ਨੂੰ, ਮਲਾਈ ਲਿਆਉਣੇ।
ਜਮਾਂ ਹੀ ਦੋਨੇ ਭੈਣਾਂ ਲੱਗਣਗੀਆਂ। ਹਾਂ, ਦਿਖਾ ਲਿਆ ਉਹਨੇ। ਚੱਲੀਏ? ਚੱਲ ਮੈਂ ਤੈਨੂੰ ਦਰਸ਼ਨਾ ਮਾਤਾ ਨੂੰ ਮਿਲਾ ਕੇ ਲਿਆਉਣਾ। ਚੱਲ ਆ, ਹੋ ਖੜੀ, ਤੈਨੂੰ ਮੈਂ ਆਪਦੀ ਮਾਂ ਨੂੰ ਮਿਲਾਉਣਾ।
ਦਰਸ਼ਨ ਮਾਤਾ ਨੂੰ ਮਿਲ ਲਿਆ ਜਾ, ਚੱਲ ਆ ਜਾ।
ਚੱਲ ਮਾਂ, ਹੋ ਖੜੀ, ਚੱਲ ਬਈ। ਬੋਲੇ ਸੋਨਿਹਾ।
ਖੜੀ ਹੋ ਮਾਂ, ਹੁਣ ਤੈਨੂੰ ਮੇਰੀ ਮਾਂ ਨਾਲ ਮਿਲਾਉਣਾ ਹੀ ਮਿਲਾਉਣਾ।
ਨਹੀਂ। ਤੁਸੀਂ ਇਹ ਕਿਹਾ ਵੀ ਤੈਨੂੰ ਅਸੀਂ ਪੈਸੇ ਦਿੱਤੇ ਨੇ।
ਹਾਂ, ਮੈਂ ਨਹੀਂ ਕਿਹਾ, ਮੈਂ ਦਿੱਤੇ ਹੀ ਨਹੀਂ ਪੈਸੇ।
ਤੁਸੀਂ ਇਹ ਕਿਹਾ। ਉਹ ਤੁਸੀਂ ਕਿਹਾ ਵਾ ਹੈਗਾ ਵੀ ਤੈਨੂੰ ਅਸੀਂ ਪੈਸੇ ਦਿੱਤੇ।
ਆ ਤੇਰੀ ਜੇਬ ਚੋਂ ਨਿਕਲੇ ਨੇ।
ਹਾਂ, ਫਿਰ ਮੈਂ ਫੜ ਤਾਂ ਲੈ।
ਮੈਂ ਦਿੱਤੇ ਹੀ ਨਹੀਂ ਪੈਸੇ,
ਤੁਸੀਂ ਕਿਹਾ ਵੀ ਮੈਂ ਤੈਨੂੰ ਪੈਸੇ ਦਿੱਤੇ ਆ, ਮੈਂ ਫੜ ਲਏ ਫਿਰ।
ਪੱਪੂ ਵੀਰ ਜੀ,
ਮੈਂ ਨਹੀਂ ਦਿੱਤੇ ਦਿੱਤੇ। ਇਹ ਤਾਂ waheguru, ਇਹ waheguru ਦੇ ਆ, waheguru ਦੇ ਆ, ਤਾਂ waheguru ਦੇ
ਮੈਂ ਫੜ ਲਏ। ਮੈਂ ਸੁਣਦੀ ਆਂਗੀ। ਅੱਜ ਮੈਂ ਸੁਣਦੀ ਆ।
ਇਹ ਕਿਤੇ ਬੋਲੀ ਆ ਵੀ ਸੁਣਦਾ ਨਹੀਂ, ਸਭ ਕੁਝ ਸੁਣਦਾ ਇਹਨੂੰ।
ਆ।
ਹਾਂ, ਸੁਣਦੀ ਆ ਜੀ ਮੈਂ ਤਾਂ।
ਹਾਂ, ਹੋਰ।
ਬੇਬੇ ਆ ਮੇਰੀ, ਤੂੰ ਤਾਂ ਬੇਬੇ। ਚੱਲ ਆ ਜਾ ਭਾਈ, ਆ ਜਾ ਮੇਰੀ ਬੇਬੇ, ਆ ਜਾ।
ਬੇਬੇ ਨੂੰ ਸੂਟ।
ਓਏ ਆ ਜਾ ਮੇਰੀ ਬੇਬੇ, ਓਏ ਆ ਜਾ ਮੇਰੀ ਬੇਬੇ, ਓਏ ਆ ਜਾ ਮੇਰੀ ਬੇਬੇ, ਓਏ ਆ ਜਾ ਮੇਰੀ ਮਾਂ, ਓਏ ਆ ਜਾ ਬੇਬੇ।
ਉਹ ਤੇਰਾ ਮੁੰਡਾ ਇਹਦਾ, ਇਹ ਤਾਂ ਤੇਰਾ ਮੁੰਡਾ ਗਾ, ਇਹਦਾ ਮੁੰਡਾ ਹੀ ਆ ਤੇਰਾ। ਰੋਣਾ ਰੋਣਾ।
ਚੱਲ ਆ ਮਾਂ, ਸੂਟ ਲਈਏ, ਸੂਟ ਸੂਟ ਲਈਏ। ਅਸੀਂ ਮਾਂ ਨੂੰ ਕਿਸੇ ਨਾ ਕਿਸੇ ਤਰੀਕੇ ਗੱਡੀ 'ਚ ਬਿਠਾ ਲਿਆ ਵਾ ਜੀ। ਹੁਣ ਮਾਂ ਸਤਿ ਸ੍ਰੀ ਅਕਾਲ, ਬਾਏ ਬਾਏ ਬੇਬੇ, ਬਾਏ ਬਾਏ, ਬਾਏ ਬਾਏ ਬੇਬੇ, ਬਾਏ ਬਾਏ, ਬਾਏ ਬਾਏ। ਮਾਂ ਨੂੰ ਇੰਨੀ ਵੀ ਸੋਝੀ ਨਹੀਂ ਹੈਗੀ ਆਪਦੇ ਚੰਗੇ ਮਾੜੇ ਦੀ ਵੀ ਮੇਰੇ ਨਾਲ ਇੱਥੇ ਕੀ ਦੁਰਦਸ਼ਾ ਹੋ ਰਹੀ ਆ, ਪਰ ਸਾਡੀ ਡਿਊਟੀ ਬਣਦੀ ਹੈ, ਸਾਡਾ ਫਰਜ਼ ਬਣਦਾ ਵੀ ਅਸੀਂ ਆਪਣੇ ਵੱਲੋਂ ਕੁਝ ਚੰਗਾ ਕਰਨ ਦੀ ਕੋਸ਼ਿਸ਼ ਕਰੀਏ।
ਆ ਜਾ ਪੁੱਤ, ਆ ਜਾ। ਕਿਹੜੀ ਕੁੜੀਆਂ ਨੂੰ?
ਤੇ ਅਸੀਂ ਹੁਣ ਮਾਂ ਨੂੰ, ਰੂਬੀ ਮਾਤਾ ਜੀ ਨੂੰ ਆਪਣੇ ਨਾਲ ਲੈ ਕੇ ਜਾ ਰਹੇ ਹਾਂ supneya da ghar। Waheguru ji ਕਾ ਖਾਲਸਾ, waheguru.